ਸ਼੍ਰੀ ਅਕਾਲ ਜੀ, ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ News Guru Punjab ਦੇ ਉੱਤੇ। ਅੱਜ ਦੀਆਂ ਵੱਡੀਆਂ ਖਬਰਾਂ ਪੇਸ਼ ਕਰਨ ਲੱਗੇ ਜੀ। ਅੱਜ ਤੁਹਾਨੂੰ ਦੱਸਣ ਜਾ ਰਿਹਾ 1111 ਕਰੋੜ ਰੁਪਏ ਪੈ ਚੁੱਕੇ ਨੇ ਜੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ। ਕਾਹਦੇ ਪਏ ਨੇ ਜੀ, ਉਹ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਨਾਲੇ ਤੁਹਾਨੂੰ ਦੱਸਾਂਗੇ ਜੀ, ਭਗਵੰਤ ਮਾਨ ਦੇ ਰੋਡ ਸ਼ੋਅ ਦੇ ਵਿੱਚ ਇੱਕ ਮੁੰਡੇ ਦਾ ਕੁਟਾਪਾ ਚਾੜ੍ਹ ਚੁੱਕਿਆ ਜੀ ਪੁਲਿਸ ਕਿਸਾਨਾਂ ਦੇ, ਠੀਕ ਹੈ ਜੀ, ਪੁਲਿਸ ਵਾਲਿਆਂ ਵੱਲੋਂ ਕਿਉਂ ਚਾੜ੍ਹਿਆ, ਸਾਰੀ ਡਿਟੇਲ ਇਸ ਵੀਡੀਓ ਦੇ ਵਿੱਚ ਹੈ। ਉਸ ਤੋਂ ਪਹਿਲਾਂ ਛੋਟੀ ਜਿਹੀ ਗੁਜ਼ਾਰਿਸ਼ ਹੈ, ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਚੱਲਦੇ ਮੇਨ ਅਪਡੇਟ ਦੇ ਉੱਤੇ ਜੀ। ਸਭ ਤੋਂ ਪਹਿਲੀ ਵੱਡੀ ਖਬਰ ਜੀ, ਰੂਪਨਗਰ ਦੀ ਪਟਵਾਰੀ ਬਣ ਚੁੱਕੀ ਹੈ ਜੀ ਧੀ, ਪਹਿਲੀ ਤਨਖਾਹ ਨਾਲ ਮਾਪਿਆਂ ਨੂੰ ਕਰਵਾਇਆ ਜੀ ਹਵਾਈ ਸਫ਼ਰ। ਸਰਕਾਰੀ ਨੌਕਰੀ ਮਿਲਣ ਤੋਂ ਬਾਅਦ ਇੱਕ ਕੁੜੀ ਨੇ ਆਪਣੇ ਪਰਿਵਾਰ ਨੂੰ ਜਹਾਜ਼ ਦਾ ਸਫ਼ਰ ਕਰਵਾਇਆ। ਪਟਵਾਰੀ ਦੀ ਨੌਕਰੀ ਮਿਲਣ ਤੋਂ ਬਾਅਦ ਪਹਿਲੀ ਤਨਖਾਹ ਨਾਲ ਪਰਿਵਾਰ ਨੂੰ ਹਵਾਈ ਸਫ਼ਰ ਕਰਵਾਇਆ। ਰੂਪਨਗਰ ਦੀ ਵਸਨੀਕ ਅਮਨਪ੍ਰੀਤ ਕੌਰ ਨੇ ਆਪਣੇ ਪਰਿਵਾਰ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਵੀ ਉਸ ਨੂੰ ਸਰਕਾਰੀ ਨੌਕਰੀ ਮਿਲੇਗੀ ਤਾਂ ਉਹ ਪਹਿਲੀ ਤਨਖਾਹ ਮਿਲਣ ਤੋਂ ਬਾਅਦ ਆਪਣੇ ਪਰਿਵਾਰ ਨੂੰ ਹਵਾਈ ਸਫ਼ਰ ਉੱਤੇ ਲੈ ਕੇ ਜਾਵੇਗੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੰਜਾਬ ਘੁੰਮਣ ਆਏ ਉੜੀਸਾ ਦੇ ਵਿਅਕਤੀ ਦੀ ਚਮਕ ਚੁੱਕੀ ਹੈ ਜੀ ਕਿਸਮਤ, 2.5 ਕਰੋੜ ਰੁਪਏ ਦੀ ਜਿੱਤੀ ਹੈ ਜੀ ਲਾਟਰੀ। ਪੰਜਾਬ ਘੁੰਮਣ ਆਏ ਉੜੀਸਾ ਦੇ ਵਿਅਕਤੀ ਦੀ ਕਿਸਮਤ ਉਸ ਸਮੇਂ ਚਮਕ ਗਈ ਜਦੋਂ ਉਸਨੇ Punjab State Dear Lottery Vaisakhi bumper ਵਿੱਚ ਆਪਣੀ ਕਿਸਮਤ ਅਜ਼ਮਾਈ। ਉਸਨੇ ਵਿਸਾਖੀ ਬੰਪਰ 'ਚ 2.5 ਕਰੋੜ ਰੁਪਏ ਦੀ ਰਕਮ ਜਿੱਤੀ। ਉੜੀਸਾ ਦੇ ਚੰਦਰਕਾਂਤ ਨੇ ਲੁਧਿਆਣਾ ਘੁੰਮਣ ਦੌਰਾਨ 500 ਰੁਪਏ ਦੀ ਟਿਕਟ ਖਰੀਦੀ ਸੀ, ਜਿਸ ਨੇ ਉਸ ਦੀ ਕਿਸਮਤ ਹੀ ਬਦਲ ਦਿੱਤੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਕੁੜੀ ਨੇ 12 ਮੁੰਡਿਆਂ ਨਾਲ ਜ਼ਿੰਦਗੀ ਕੀਤਾ ਜੀ ਬਰਬਾਦ, ਨੌਜਵਾਨ ਨੇ ਇਨਸਾਫ ਦੀ ਲਗਾਈ ਹੈ ਜੀ ਗੁਹਾਰ। ਪੰਜਾਬ 'ਚ ਇੱਕ ਠੱਗ ਲੜਕੀ ਦੁਆਰਾ ਵਿਆਹ ਦਾ ਝਾਂਸਾ ਦੇ ਕੇ ਹੀ ਨਹੀਂ ਸਗੋਂ 12 ਨੌਜਵਾਨਾਂ ਨਾਲ ਠੱਗੀ ਮਾਰਨ ਦਾ ਸਨਸਨੀਖੇਜ਼ ਮਾਮਲਾ ਸਾਹਮਣੇ ਆਇਆ ਹੈ। ਸਿਮਰਨ ਨਾਂ ਦੀ ਕੁੜੀ ਨੇ ਵਿਆਹ ਕਰਵਾ ਕੇ 12 ਮੁੰਡਿਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਹੈ। ਇਸ ਦੌਰਾਨ ਉਕਤ ਠੱਗੀ ਦਾ ਸ਼ਿਕਾਰ ਹੋਏ ਮੁਕੇਸ਼ ਨਾਮਕ ਨੌਜਵਾਨ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਆਈਪੀਐਸ ਜੋੜੇ ਦੀ 4 ਸਾਲ ਧੀ ਦੀ ਮੌਤ ਹੋ ਚੁੱਕੀ ਹੈ। ਮੌਤ ਪੰਜਾਬ ਦੇ ਇੱਕ ਆਈਪੀਐਸ ਜੋੜੇ ਦੀ ਧੀ ਦੀ ਜਿਹੜੀ ਸਵੇਰੇ ਸਵੇਰੇ ਖਬਰ ਆਈ ਹੈ, ਉਸ ਦੇ ਵਿੱਚ ਗਲੇ ਵਿੱਚ ਖਾਣਾ ਫਸ ਜਾਣ ਕਾਰਨ ਇਹ, ਠੀਕ ਹੈ ਜੀ, ਮਾਮਲਾ ਵਾਪਰਿਆ। ਉਸ ਤੋਂ ਬਾਅਦ ਅਗਲੀ ਵੀਡੀਓ, ਟਾਂਗਰਾ ਵਿਖੇ ਜਿਹੜਾ ਵਾਪਰਿਆ ਭਿਆਨਕ ਹਾਦਸਾ, ਸਾਬਕਾ ਐਮਐਲਏ ਜ਼ਖਮੀ ਹੋ ਚੁੱਕਿਆ ਹੈ, ਡਰਾਈਵਰ ਦੀ ਜਿਹੜੀ ਹੋਈ ਹੈ ਜੀ ਮੌਤ। ਜੀਟੀ ਰੋਡ ਟਾਂਗਰਾ ਸਥਿਤ ਫਲਾਈਓਵਰ ਦੇ ਪੱਥਰ ਨਾਲ ਟਕਰਾਉਣ ਤੇ ਆਪਣੀ ਇਨੋਵਾ ਗੱਡੀ ਦੀ ਸਵਾਰ ਸਾਬਕਾ ਐਮਐਲਏ ਮਨਜੀਤ ਸਿੰਘ ਦਸੂਹਾ ਜ਼ਖਮੀ ਹੋ ਗਏ ਨੇ। ਉਹਨਾਂ ਦੇ ਡਰਾਈਵਰ ਦੀ ਮੌਤ ਹੋ ਜਾਣ ਦੀ ਖਬਰ ਵੀ ਪ੍ਰਾਪਤ ਹੋਈ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਰੈਲੀ 'ਚ ਭੌਂਕਿਆ ਜੀ ਕੁੱਤਾ ਤਾਂ ਰਿੰਕੂ ਨੇ ਕਿਹਾ, ਉਹ ਭਰਾਵਾ ਇੱਥੇ ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਹੈ। ਜਲੰਧਰ ਲੋਕ ਸਭਾ ਚੋਣਾਂ ਦੇ ਵਿੱਚ ਹਲਕਾ ਸੂਬੇ ਦੀਆਂ ਸਭ ਤੋਂ ਚਰਚਿਤ ਸੀਟਾਂ ਵਿੱਚੋਂ ਇੱਕ ਬਣ ਗਿਆ। ਜਲੰਧਰ ਤੋਂ ਭਾਜਪਾ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੇ ਆਪਣੀ ਆਮ ਆਦਮੀ ਤੇ ਨਿਸ਼ਾਨਾ ਸਾਧਦੇ ਹੋਏ ਵੀਡੀਓ ਸ਼ੇਅਰ ਕੀਤਾ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਸਾਬਕਾ ਪੀਐਮ ਦਾ ਪੋਤਾ ਸੈਕਸ ਸਕੈਂਡਲ ਵਿੱਚ ਫਸਿਆ, 200 ਤੋਂ ਵੱਧ ਇਤਰਾਜ਼ਯੋਗ ਵੀਡੀਓ ਹੋਈਆਂ ਨੇ ਜੀ ਵਾਇਰਲ, 2000 ਵੀਡੀਓ ਦੀ ਪੈਨ ਡਰਾਈਵ ਬਰਾਮਦ ਕੀਤੀ ਗਈ ਹੈ। ਸਾਬਕਾ ਪ੍ਰਧਾਨ ਮੰਤਰੀ ਅਤੇ ਜੀਡੀ ਦੇ ਪ੍ਰਧਾਨ ਐਚਡੀ ਦੇਵਗੌੜਾ ਦੇ ਪੋਤੇ ਜਿਹੜਾ ਪ੍ਰਜਵਲ ਰੇਵੰਨਾ ਵਿਵਾਦਾਂ ਦੇ ਘੇਰੇ ਵਿੱਚ ਫਸ ਗਏ ਨੇ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ ਸਾਹਮਣੇ ਆ ਰਹੀ, ਪੰਜਾਬ 'ਚ ਮੰਦਭਾਗੀ ਖਬਰ ਹੈ। ਪੰਜਾਬ ਦੇ ਕਾਰੋਬਾਰੀ ਦੀ ਹਰਿਦੁਆਰ 'ਚ ਡੁੱਬਣ ਨਾਲ ਮੌਤ ਹੋ ਚੁੱਕੀ ਹੈ। ਗੰਗਾ ਇਸ਼ਨਾਨ ਵੇਲੇ ਤਿਲਕਿਆ ਜੀ ਪੈਰ।
ਹਰਿਦੁਆਰ ਵਿਖੇ ਗੰਗਾ 'ਚ ਡੁੱਬ ਗਏ ਲਾਪਤਾ ਹੋਏ ਰੌਸ਼ਨ ਕੁਮਾਰ ਅਰੋੜਾ ਦੀ ਭਾਲ ਜਿਹੜੀ ਜਾਰੀ ਹੈ। ਸ਼ਹਿਰ ਕੋਟ ਈਸਾ ਖਾਨ ਨਾਲ ਰਹਿਣ ਵਾਲਾ ਕਾਰੋਬਾਰੀ ਰੌਸ਼ਨ ਕੁਮਾਰ ਅਰੋੜਾ ਸੋਮਵਾਰ ਤੜਕੇ 4 ਵਜੇ ਦੇ ਕਰੀਬ ਹਰਿਦੁਆਰ ਸਥਿਤ ਗੰਗਾ ਘਾਟ ਤੇ ਇਸ਼ਨਾਨ ਕਰਨ ਗਿਆ ਸੀ, ਜਿੱਥੇ ਉਹ ਤਿਲਕ ਗਿਆ ਤੇ ਤੇਜ਼ ਵਹਾਅ ਕਾਰਨ ਉੱਥੇ ਹੀ ਡੁੱਬ ਹੋ ਕੇ ਲਾਪਤਾ ਹੋ ਗਿਆ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, 210 ਰੁਪਏ ਦਾ ਪੈਟਰੋਲ ਪਵਾ ਕੇ ਕਿਸਾਨ ਨੇ ਬਦਲੀ ਹੈ ਜੀ ਮਿਲੀ ਹੁੰਡਾਈ ਵੈਨਿਊ ਕਾਰ। ਕੀ ਤੁਸੀਂ ਸੋਚਿਆ ਕਿ ਤੁਸੀਂ ਪੈਟਰੋਲ ਪੰਪ ਤੇ ਆਪਣੀ ਕਾਰ ਦੇ 210 ਰੁਪਏ ਦਾ ਪੈਟਰੋਲ ਪਵਾਓਗੇ ਤੇ ਬਦਲੇ 'ਚ ਤੁਹਾਨੂੰ ਫਿਊਲ ਕੰਪਨੀ ਕਾਰ ਗਿਫਟ ਕਰੇਗੀ? ਇਸ ਨੇ ਤੁਹਾਨੂੰ ਕੁਝ ਸਮੇਂ ਲਈ ਹੈਰਾਨ ਕਰਨ ਲਈ ਜ਼ਰੂਰ ਹੈ, ਪਰ ਝਾਰਖੰਡ ਦੇ ਗੋਡਾ ਜ਼ਿਲ੍ਹੇ ਵਿੱਚ ਇਹ ਸੱਚ ਸਾਬਤ ਹੋਇਆ, ਜਿੱਥੇ ਤੇਲ ਕੰਪਨੀਆਂ ਨੇ ਇੱਕ ਵਿਅਕਤੀ ਨੂੰ ਪੈਟਰੋਲ ਭਰਨ ਦੇ ਇਨਾਮ ਵਜੋਂ ਇੱਕ ਕਾਰ ਗਿਫਟ ਕਰ ਦਿੱਤੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਮਸ਼ਹੂਰ ਪੰਜਾਬੀ ਸਿੰਗਰ ਦੀ ਪਤਨੀ ਦਾ ਦੇਹਾਂਤ ਹੋ ਚੁੱਕਿਆ ਹੈ। ਇਸ ਬਿਮਾਰੀ ਦੇ ਜਿਹੜੇ ਚੱਲਦੇ ਗਵਾਈ ਹੈ ਜੀ ਜਾਨ। ਪੰਜਾਬੀ ਗਾਇਕ ਸਰਦਾਰ ਅਲੀ ਦੇ ਘਰ ਤੋਂ ਬੁਰੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਕਲਾਕਾਰ ਦੀ ਜਿਹੜੀ ਪਤਨੀ ਹੈ, ਲੰਮੀ ਬਿਮਾਰੀ ਦੇ ਚੱਲਦਿਆਂ ਦੇਹਾਂਤ ਹੋ ਗਿਆ। ਇਸ ਗੱਲ ਦੀ ਜਾਣਕਾਰੀ ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਪੋਸਟ ਸ਼ੇਅਰ ਕਰਕੇ ਦਿੱਤੀ ਗਈ ਹੈ। ਉਹਨਾਂ ਨੇ ਆਪਣੀ ਪਤਨੀ ਦੀ ਤਸਵੀਰ ਵੀ ਸ਼ੇਅਰ ਕੀਤੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਅਕਾਲੀ ਆਗੂ ਵਿਰਸਾ ਸਿੰਘ ਵਲਟੋਹਾ ਦੀ ਸੜਕ ਹਾਦਸੇ 'ਚ, ਠੀਕ ਹੈ ਜੀ, ਮੌਤ ਹੋ ਚੁੱਕੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਖਡੂਰ ਸਾਹਿਬ ਤੋਂ ਸਾਬਕਾ ਵਿਰਸਾ ਵਲਟੋਹਾ ਨਾਲ ਜੁੜੀ ਇੱਕ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਵਿਰਸਾ ਸਿੰਘ ਵਲਟੋਹਾ ਦੀ ਸੜਕ ਹਾਦਸੇ ਵਿੱਚ ਮੌਤ ਹੋ ਚੁੱਕੀ ਹੈ। ਪੋਸਟਰ ਰੋਜ਼ਾਨਾ ਸਪੋਕਨ ਦੇ ਲੋਗੋ ਨਾਲ ਲਾਇਆ ਗਿਆ, ਜੋ ਕਿ ਗਲਤ ਸਾਬਤ ਹੋ ਰਹੀ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਗਿੱਦੜਬਾਹਾ 'ਚ ਸਾਬਕਾ ਕਬੱਡੀ ਖਿਡਾਰੀ ਕਿਸਾਨ ਦੀ ਤੂੜੀ ਬਣਾਉਂਦੇ ਸਮੇਂ ਹੋਈ ਹੈ ਜੀ ਮੌਤ। ਗਿੱਦੜਬਾਹਾ ਦੇ ਪਿੰਡ ਗੁਰੂਸਰ ਦਾ ਇੱਕ ਕਿਸਾਨ ਦੀ ਤੂੜੀ ਬਣਾਉਂਦੇ ਸਮੇਂ ਮੌਤ ਹੋ ਗਈ ਹੈ। ਹਰਜੀਤ ਸਿੰਘ ਬਾਜੇਖਾਨਾ ਨੂੰ ਚੋਟੀ ਦੇ ਟੱਕਰ ਦੇਣ ਵਾਲਾ ਸਾਬਕਾ ਕਬੱਡੀ ਖਿਡਾਰੀ ਕਿਸਾਨ ਦੀ ਦਰਦਨਾਕ ਮੌਤ ਦਾ ਪਿੰਡ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਪੰਜਾਬੀ ਗਾਇਕ ਬੱਬੂ ਮਾਨ ਦਾ ਹਿੰਦੀ ਗਾਣਾ ਫੈਨਜ਼ ਨੂੰ ਨਹੀਂ ਆਇਆ ਪਸੰਦ, ਬੁਰੀ ਤਰ੍ਹਾਂ ਕੀਤਾ ਜਾ ਰਿਹਾ ਟਰੋਲ, ਕੀਤੇ ਅਜਿਹੇ ਕਮੈਂਟਸ। ਪੰਜਾਬੀ ਗਾਇਕ ਬੱਬੂ ਮਾਨ ਪਿਛਲੇ ਲੰਮੇ ਸਮੇਂ ਤੋਂ ਨਫ਼ਰਤ ਕਰਨ ਵਾਲਿਆਂ ਦੇ ਨਿਸ਼ਾਨੇ ਤੇ ਬਣੇ ਹੋਏ ਨੇ। ਲੰਮੇ ਸਮੇਂ ਤੋਂ ਬੱਬੂ ਮਾਨ ਕਈ ਕਾਰਨਾਂ ਕਰਕੇ ਲਗਾਤਾਰ ਟਰੋਲ ਹੋ ਰਹੇ ਨੇ। ਇਹਨਾਂ ਵਿੱਚੋਂ ਇੱਕ ਵਜ੍ਹਾ ਹੈ ਕਿ ਹਿੰਦੀ ਗੀਤ ਗਾਉਣਾ। ਬੱਬੂ ਮਾਨ ਨੇ ਇਹਨਾਂ ਦਿਨੀਂ ਆਪਣੇ ਟਰੈਕ ਬਦਲ ਲਿਆ, ਪੰਜਾਬੀ ਤੋਂ ਹਿੰਦੀ ਗੀਤਾਂ ਵੱਲ ਚੱਲੇ ਗਏ ਨੇ, ਪਰ ਫੈਨਜ਼ ਵੀ ਆਪਣੇ ਚਹੇਤੇ ਸਿੰਗਰ ਦਾ ਇਹ ਅੰਦਾਜ਼ ਪਸੰਦ ਨਹੀਂ ਆ ਰਿਹਾ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜੀ। ਵੱਡੀ ਖਬਰ ਹੈ, ਕਿਸਾਨਾਂ ਦੇ ਖਾਤਿਆਂ ਵਿੱਚ ਆਏ ਨੇ ਜੀ 1111 ਕਰੋੜ ਰੁਪਏ। ਫਾਜ਼ਿਲਕਾ ਜ਼ਿਲ੍ਹੇ ਦੇ ਕਿਸਾਨਾਂ ਵੱਲੋਂ ਵੇਚੀ ਗਈ ਕਣਕ ਦੇ ਬਦਲੇ ਉਹਨਾਂ ਦੇ ਖਾਤਿਆਂ ਵਿੱਚ 1111.4 ਕਰੋੜ ਰੁਪਏ ਦੀ ਅਦਾਇਗੀ ਕੀਤੀ ਗਈ ਹੈ ਜੀ। ਇਹ ਜਾਣਕਾਰੀ ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ IAS ਨੇ ਦੱਸਿਆ ਕਿ 48 ਘੰਟੇ ਤੱਕ ਖਰੀਦੀ ਗਈ ਕਣਕ ਦੇ ਬਦਲੇ 1028 ਕਰੋੜ ਰੁਪਏ ਦੀ ਅਦਾਇਗੀ ਕੀਤੀ ਜਾਣੀ ਬਣਦੀ ਸੀ, ਪਰ ਖਰੀਦ ਏਜੰਸੀਆਂ ਵੱਲੋਂ ਟੀਚੇ ਤੋਂ 108% ਕੰਮ ਕਰਦਿਆਂ 1111 ਕਰੋੜ ਰੁਪਏ ਦੀ ਅਦਾਇਗੀ ਕਰ ਦਿੱਤੀ ਗਈ ਹੈ। ਇਹਨਾਂ ਨੇ ਦੱਸਿਆ ਕਿ ਜ਼ਿਲ੍ਹੇ ਵਿੱਚ ਹੁਣ ਤੱਕ 5,46,755 ਮੈਟ੍ਰਿਕ ਟਨ ਦੀ ਜਿਹੜੀ ਕਣਕ ਖਰੀਦ ਹੋਈ ਹੈ, ਜਦਕਿ ਬੀਤੇ ਕੱਲ੍ਹ 758 ਮੈਟ੍ਰਿਕ ਟਨ ਨਵੀਂ ਕਣਕ ਮੰਡੀਆਂ ਵਿੱਚ ਆਈ ਹੈ ਜੀ। ਉਸ ਤੋਂ ਬਾਅਦ ਅਗਲੀ ਵੱਡੀ ਹੋ ਜੀ, ਫੌਜ ਦਾ ਹੈਲੀਕਾਪਟਰ ਉਤਾਰਨ ਲਈ ਲਾਈ ਗਈ ਜੀ ਸਮੋਕਿੰਗ ਲਾਈਟ ਦਾ ਲੱਗੀ ਹੈ ਜੀ ਅੱਗ, ਦੋ ਕਿਸਾਨਾਂ ਦਾ 32 ਵਿੱਘੇ ਨਾੜ ਸੜ ਚੁੱਕਿਆ।
ਭਵਾਨੀਗੜ੍ਹ ਦੇ ਪਿੰਡ ਨਟਕੇ ਵਿਖੇ ਮੰਗਲਵਾਰ ਨੂੰ ਖੇਤਾਂ ਵਿੱਚ ਨੇੜੇ ਚੱਲ ਰਹੇ ਫੌਜ ਦੀ ਟ੍ਰੇਨਿੰਗ ਦੌਰਾਨ ਹੈਲੀਕਾਪਟਰ ਉਤਾਰਨ ਸਮੇਂ ਕਣਕ ਦੇ ਨਾੜ ਨੂੰ ਅਚਾਨਕ ਅੱਗ ਲੱਗ ਗਈ। ਅੱਗ ਦੀ ਇਸ ਘਟਨਾ ਵਿੱਚ ਦੋ ਕਿਸਾਨਾਂ ਦੇ ਕਰੀਬ 35 ਵਿੱਘੇ ਨਾੜ ਜਲ ਕੇ ਸੁਆਹ ਹੋ ਗਿਆ। ਇਹ ਘਟਨਾ ਦੀ ਪੁਸ਼ਟੀ ਕਰਦਿਆਂ ਪਿੰਡ ਦੇ ਅਧਿਕਾਰਕ ਪੰਚ ਬਲਵਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਪਿੰਡ ਫੌਜੀਆਂ ਦੀ ਟ੍ਰੇਨਿੰਗ ਦਾ ਕੈਂਪ ਚੱਲ ਰਿਹਾ ਸੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਹਰਜੀਤ ਬਾਜੇਖਾਨਾ ਨੂੰ ਕਬੱਡੀ 'ਚ ਚੋਟੀ ਦੀ ਟੱਕਰ ਦੇਣ ਵਾਲੇ ਕਬੱਡੀ ਖਿਡਾਰੀ ਦੀ ਹੋਈ ਹੈ ਜੀ ਮੌਤ। ਹਰਜੀਤ ਬਾਜੇਖਾਨਾ ਨੂੰ ਕਬੱਡੀ ਖਿਡਾਰੀ ਵਿੱਚ ਚੋਟੀ ਦੀ ਟੱਕਰ ਦੇਣ ਵਾਲਾ ਗਿੱਦੜਬਾਹਾ ਦੇ ਨੇੜਲੇ ਪਿੰਡ ਗੁਰੂਸਰ ਦੇ ਇੱਕ ਕਿਸਾਨ ਕਬੱਡੀ ਖਿਡਾਰੀ ਦੀ ਤੂੜੀ ਬਣਾਉਂਦੇ ਸਮੇਂ ਮੌਤ ਹੋ ਗਈ ਜਾਣ ਦੀ ਖਬਰ ਹੈ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਮਸ਼ਹੂਰ ਪੰਜਾਬੀ ਗਾਇਕ ਦੀ ਪਤਨੀ ਦਾ ਦੇਹਾਂਤ ਹੋ ਚੁੱਕਿਆ ਹੈ, ਤਸਵੀਰਾਂ ਕੀਤੇ ਨੇ ਜੀ ਸਾਂਝੀਆਂ। ਉਸ ਤੋਂ ਬਾਅਦ ਅਗਲੀ ਵੀਡੀਓ, ਸੁਨਿਆਰੀ ਦੀ ਦੁਕਾਨ ਤੋਂ ਲੁੱਟ ਖੋਹ ਕਰਨ ਵਾਲੇ ਪੰਜ ਮੁਲਜ਼ਮ ਗ੍ਰਿਫਤਾਰ ਕਰ ਲਏ ਨੇ। ਬੈਂਕ ਦੀਆਂ ਕਿਸ਼ਤਾਂ ਦੇਣ ਤੋਂ ਅਸਮਰੱਥ, ਖੁਦ ਹੀ ਰਚੀ ਸੀ ਜੀ ਸਾਜ਼ਿਸ਼। 23 ਅਪ੍ਰੈਲ ਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮੁਕੇਰੀਆ ਵਿਖੇ ਰਾਤ 8:30 ਵਜੇ ਦੇ ਕਰੀਬ ਸੁਨਿਆਰੇ ਦੀ ਦੁਕਾਨ ਤੇ 2 ਲੱਖ ਦੀ ਨਕਦੀ, ਗਹਿਣੇ ਤੇ ਹੋਰ ਸਮਾਨ ਲੁੱਟਣ ਵਾਲੇ ਗਰੋਹ ਦੇ ਪੰਜ ਵਿਅਕਤੀਆਂ ਨੂੰ ਕਾਬੂ ਕਰਕੇ ਇਸ ਮਾਮਲੇ ਨੂੰ ਹੱਲ ਕਰ ਲਿਆ। ਵਪਾਰਕ ਘਾਟੇ ਨੂੰ ਪੂਰਾ ਕਰਨ ਲਈ ਸੁਨਿਆਰੇ ਨੇ ਹੀ ਖੁਦ ਹੀ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਵਾਇਆ ਸੀ ਜੀ। ਉਸ ਤੋਂ ਬਾਅਦ ਅਗਲੀ ਵੱਡੀ ਖਬਰ ਜੀ, ਮੁੱਖ ਮੰਤਰੀ ਮਾਨ ਦੇ ਰੋਡ ਸ਼ੋਅ 'ਚ ਪੁਲਿਸ ਨੇ ਨੌਜਵਾਨ ਦਾ ਚਾੜਿਆ ਜੀ ਕੁਟਾਪਾ, ਵੀਡੀਓ ਵਾਇਰਲ ਹੋ ਰਿਹਾ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੋਮਵਾਰ ਰੋਪੜ 'ਚ ਰੋਡ ਸ਼ੋਅ ਕੀਤਾ ਜਾ ਰਿਹਾ ਹੈ। ਇਸ ਦੌਰਾਨ ਇੱਕ ਨੌਜਵਾਨ ਨੂੰ ਮੁੱਖ ਮੰਤਰੀ ਦਾ ਵਿਰੋਧ ਕਰਨਾ ਮਹਿੰਗਾ ਪੈ ਗਿਆ, ਕਿਉਂਕਿ ਪੁਲਿਸ ਨੇ ਪਹਿਲਾਂ ਤਾਂ ਉਸ ਦੀ ਚੰਗੀ ਤਰ੍ਹਾਂ ਕੁਟਾਇਆ ਕੀਤਾ, ਫਿਰ ਖਿੱਚ ਧੂਹ ਕਰਦੀ ਹੋਈ ਪਾਸੇ ਲੈ ਗਈ। ਇਹ ਸਾਰਾ ਕੁਝ ਮੁੱਖ ਮੰਤਰੀ ਦੇ ਕਾਫਲੇ ਵਾਲੀ ਗੱਡੀਆਂ ਕੋਲ ਵਾਪਰਿਆ। ਪੁਲਿਸ ਵੱਲੋਂ ਨੌਜਵਾਨ ਦੀ ਕੁੱਟਮਾਰ ਦੀ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਲੋਕਾਂ ਵੱਲੋਂ ਭਰਵੀਂ ਨਿਖੇਧੀ ਕੀਤੀ ਜਾ ਰਹੀ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਡੀ ਜਾ ਰਹੀ ਹੈ। ਇਸ ਦੌਰਾਨ ਮੁੱਖ ਮੰਤਰੀ ਦੇ ਉੱਪਰ ਹੀ ਖੜੇ ਹੋਏ ਨੇ। ਇਸ ਦੌਰਾਨ ਇੱਕ ਨੌਜਵਾਨ ਜਦੋਂ ਆਪਣਾ ਵਿਰੋਧ ਪ੍ਰਗਟਾਉਣ ਲਈ ਭੀੜ ਵਿੱਚ ਅੱਗੇ ਵਧਦਾ ਤਾਂ ਪੁਲਿਸ ਉਸ ਨੂੰ ਫੜ ਲੈਂਦੀ ਹੈ ਤੇ ਧੱਕਾ ਮੁੱਕੀ ਕਰਦੀ ਹੈ ਅਤੇ ਕੁੱਟਣਾ ਵੀ ਸ਼ੁਰੂ ਕਰ ਦਿੰਦੀ ਹੈ। ਇਸ ਪਿੱਛੋਂ ਨੌਜਵਾਨ ਨੂੰ ਪਿੱਛੋਂ ਫੜ ਕੇ ਖਿੱਚ ਲਿਆ ਜਾਂਦਾ ਹੈ, ਤਾਂ ਫਿਰ ਨੌਜਵਾਨ ਇੱਕ ਪੁਲਿਸ ਵਾਲਾ ਮੂੰਹ ਚਪੇੜ ਮਾਰਦਾ ਹੈ। ਫਿਰ ਪੁਲਿਸ ਨੌਜਵਾਨ ਨੂੰ ਖਿੱਚ ਧੂਹ ਕਰਦੀ ਹੋਈ ਦਿਖਾਈ ਦਿੰਦੀ ਹੈ ਤੇ ਮੁੱਖ ਮੰਤਰੀ ਦੇ ਕਾਫਲੇ ਤੋਂ ਇੱਕ ਗਲੀ ਵਿੱਚ ਚਲੀ ਲੈ ਜਾਂਦੀ ਹੈ ਉਸ ਨੂੰ। ਇਹ ਸੀ ਜੀ ਅੱਜ ਦੇ ਆਪਣੀਆਂ ਤਾਜ਼ਾ ਖਬਰਾਂ। ਤੁਹਾਨੂੰ ਕਿਸ ਤਰ੍ਹਾਂ ਲੱਗੇ, ਨੀਚੇ ਕਮੈਂਟ ਕਰਨਾ। ਬਾਕੀ ਇਸੇ ਤਰ੍ਹਾਂ ਦੀਆਂ ਖਬਰਾਂ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।